ਇਸ ਵੇਲੇ ਦੀ ਮੰਦਭਾਗੀ ਖਬਰ ਜ਼ਿਲ੍ਹਾ amritsar ਦੇ ਜੰਡਿਆਲਾ ਗੁਰੂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮੱਲੀਆਂ ਫਲਾਈਓਵਰ ਤੇ ਤੜਕਸਾਰ ਹੀ ਇੱਕ ਵੱਡਾ ਐਕਸੀਡੈਂਟ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਸੰਘਣੀ ਧੁੰਦ ਦੇ ਕਾਰਨ ਇਹ ਐਕਸੀਡੈਂਟ ਹੋਇਆ ਹੈ। ਮੱਲੀਆਂ ਫਲਾਈਓਵਰ ਤੇ ਇੱਕ ਟਰਾਲਾ ਖੜਾ ਹੋਇਆ ਸੀ ਕਿ ਜਿਸ ਦੇ ਵਿੱਚ ਇੱਕ ਟੈਂਕਰ ਦੀ ਜ਼ੋਰਦਾਰ ਟੱਕਰ ਵੱਜੀ, ਜਿਸ ਦੇ ਨਾਲ ਮੌਕੇ ਤੇ ਹੀ ਗੱਡੀਆਂ ਦੇ ਪਰਖੱਚੇ ਉੱਡ ਗਏ। ਇਸ ਦੇ ਨਾਲ ਹੀ ਪਿੱਛੋਂ ਆਉਂਦੀ ਬੱਸ ਵੀ ਇਸ ਹਾਦਸੇ ਦਾ ਸ਼ਿਕਾਰ ਹੋਈ ਹੈ। ਹਾਲਾਂਕਿ ਮੌਕੇ ਤੇ ਸਥਾਨਕ ਲੋਕਾਂ ਵੱਲੋਂ ਕਰੇਨਾਂ ਨੂੰ ਮੰਗਵਾ ਕੇ ਟਰਾਲੇ ਅਤੇ ਟੈਂਕਰ ਨੂੰ ਪਾਸੇ ਕਰਵਾਇਆ ਗਿਆ। ਖੈਰ, ਇਸ ਹਾਦਸੇ ਦੌਰਾਨ ਬੱਸ ਦੇ ਕੰਡਕਟਰ ਦੀ ਲੱਤ ਟੁੱਟ ਗਈ ਹੈ ਤੇ ਉੱਥੇ ਹੀ ਕਈ ਸਵਾਰੀਆਂ ਦੇ ਸੱਟਾਂ ਵੱਜੀਆਂ ਨੇ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਤੱਖਦਰਸ਼ੀ ਨੇ ਅੱਗੇ ਜੋ ਦੱਸਿਆ ਉਹ ਸੁਣੋ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਆਹ ਕੀ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਜੀ?
ਇਹ ਜੀ ਸਾਡਾ ਬੇਟਾ ਗੱਡੀ ਲੈ ਕੇ ਆਉਣ ਡਿਆ jalandhar ਤੋਂ।
ਕਿਹੜੀ ਗੱਡੀ ਤੁਹਾਡੀ?
ਆਹ ਗੱਡੀ।
ਇਹ ਕੈਂਟਰ ਹੈ?
ਹਾਂਜੀ, ਕੈਂਟਰ।
ਅੱਛਾ ਜੀ।
ਇਹ ਗੱਡੀ ਜਦੋਂ ਲੈ ਕੇ ਆਉਣ ਡਿਆ ਤੇ ਟਰਾਲਾ ਖਲੋਤਾ ਰੌਂਗ ਸਾਈਡ ਪੁਲ ਦੇ ਉੱਤੇ।
ਅੱਛਾ। ਅੱਛਾ।
ਉਹਨੂੰ ਕੋਈ ਬੱਤੀ ਨਹੀਂ ਜਗਣ ਦੀ, ਕੋਈ ਉਹਦਾ ਇੰਡੀਕੇਟਰ ਨਹੀਂ, ਕੋਈ ਪੱਥਰ ਨਹੀਂ ਲਾਏ।
ਅੱਛਾ।
ਉਹ ਡਰਾਈਵਰ ਵਿੱਚ ਕੋਈ ਨਹੀਂਗਾ।
ਅੱਛਾ।
ਉਹ ਡਰਾਈਵਰ ਕੋਈ ਨਹੀਂਗਾ ਵਿੱਚ। ਉਹ ਦੱਸਣ ਵਾਲੇ ਦੱਸਦੇ ਆ ਵੀ ਇਹ ਡਰਾਈਵਰ ਜਿਹੜਾ ਇਹ ਰਾਤ ਤੱਕ ਜਾ ਕੇ ਗੁਰਦੁਆਰੇ ਸੁੱਤੇ, ਉਹਨਾਂ ਦੱਸਿਆ ਹੋਟਲ ਵਾਲਿਆਂ ਨੇ।
ਅੱਛਾ।
ਇਹ ਜਦੋਂ ਗੱਡੀ ਵੱਜ ਗਈ, ਇਹਦੇ ਮੁੰਡੇ ਦੀਆਂ ਨਿਕਲੀਆਂ ਚੀਕਾਂ।
ਅੱਛਾ।
ਜੇ ਉਹ ਵਿੱਚ ਹੁੰਦੇ ਤੇ ਜਦੋਂ ਮਗਰ ਗੱਡੀ ਵੱਜੀ ਆ, ਝਟਕਾ ਵੱਜਾ, ਤੁਸੀਂ ਪਿੱਛੇ ਤੇ ਵੇਖੋ ਅੰਦਰੋਂ ਉਹਨਾਂ ਕੋਈ ਵਿੱਚੋਂ ਨਹੀਂ ਕੋਈ ਨਿਕਲਿਆ। ਉਹਦੇ ਦੀਆਂ ਜਦੋਂ ਮੁੰਡੇ ਦੇ ਚੀਕਾਂ ਨਿਕਲੀਆਂ, ਸਟੇਅਰਿੰਗ ਵੇਖੋ ਜਦੋਂ ਫਸ ਗਏ ਨੇ ਢਿੱਡ 'ਚ, ਕੋਈ ਲਾਗੇ ਨਹੀਂਗਾ ਜੀ। ਉਹ ਲਾਗੇ ਐਪ ਨੇ ਹੋਟਲ ਵਾ, ਜਦੋਂ ਹੋਟਲ ਵਾਲੇ ਨੇ ਸੁਣਿਆ ਕਿ ਉੱਤੇ ਐਕਸੀਡੈਂਟ ਹੋ ਗਿਆ ਜਾਪਦਾ ਮਨੇਸਰ ਹੀ ਉਹਨੇ।
ਕਿੰਨੇ ਵਜੇ ਦੀ ਗੱਲ ਹੈ?
ਇਹ 6:30 ਵਜੇ ਦੀ ਗੱਲ ਜੀ, 6:30 ਪੌਣੇ ਮਤਲਬ ਇੰਨੇ ਵਜੇ। ਉਹ ਜਦੋਂ ਹੋਟਲ ਵਾਲੇ ਨੇ ਆਖਿਆ ਜਾ ਵੇਖ ਬੰਦੇ ਦੀਆਂ ਆਵਾਜ਼ਾਂ ਆਉਣ ਡੀਆਂ, ਉਹ ਮੁੰਡਾ ਨੇ ਜਦੋਂ ਚੀਕਾਂ ਨਿਕਲਦੀਆਂ, ਮੈਨੂੰ ਕੱਢੋ ਮੈਨੂੰ ਕੱਢੋ। ਉਹ ਹੋਟਲ ਵਾਲਾ ਆਇਆ ਵਾ, ਉਹਨੇ ਆਣ ਕੇ ਤੇ ਇੱਧਰਲਾ ਦਰਵਾਜ਼ਾ ਰਾਡ ਕੱਢੀ ਆ ਤੇ ਮੁੰਡਾ ਰੋਣ ਡਿਆ ਵਾ। ਜਦੋਂ ਉਹਨੇ ਖੋਲ ਕੇ ਦਰਵਾਜ਼ਾ ਤੇ ਮੁੰਡੇ ਨੇ ਲੱਤਾਂ ਵਿੱਚੋਂ ਖਿੱਚ ਕੇ ਤੇ ਮੁੰਡੇ ਨੂੰ ਜਦੋਂ ਬਾਹਰ ਕੱਢਿਆ ਤੇ ਮੁੰਡਾ ਤੇ ਚੀਕਾਂ ਮਾਰੇ ਤੇ ਉਹ ਥਾਵਾ ਦਾ ਵੀ ਲੈ ਗਿਆ ਹੋਟਲ 'ਚ, ਉਹਨੂੰ ਰਜਾਈ ਰਜੂਈ ਦਿੱਤੀ, ਉਹਨੂੰ ਆਂਦਾ ਹੌਸਲਾ ਰੱਖ, ਚਾਹ ਪਿਆਲੀ ਆ। ਸਾਨੂੰ ਜਦੋਂ ਫੋਨ ਗਿਆ ਵਾ, ਆਂਦਾ ਵੀ ਮੇਰੇ ਸੱਟਾਂ ਨਾਲ ਗੱਡੀ ਵੱਜ ਗਈ ਹੈ। ਅਸੀਂ ਉਸੇ ਵੇਲੇ ਮੁੰਡਾ ਸਾਡਾ ਹੀ ਟੱਬਰ ਜੋ ਥੋੜਾ ਹਟਵਾਂ ਸੀ, ਉਹ ਆਇਆ ਘਰ, ਉਹਨੇ ਜਦੋਂ ਸਾਨੂੰ ਦੱਸਿਆ ਸਾਨੂੰ ਤੇ ਧਾਣੇ ਮੀਣੇ ਪੈ ਗਏ।
ਇਹ ਨਹੀਂ, ਉਹ ਜਿਹੜੇ ਐਕਸੀਡੈਂਟ ਕਿਸ ਤਰ੍ਹਾਂ, ਕਿਹੜੀ ਕਿਹੜੀ ਗੱਡੀਆਂ ਵਿੱਚ ਵੱਜੀਆਂ ਇਹ?
ਤੁਹਾਨੂੰ ਮੈਂ ਦੱਸਦਾ ਨਾ, ਟਰਾਲੇ ਦੇ ਮਗਰ ਸਾਡੀ ਵੱਜੀ।
ਅੱਛਾ।
ਇਹ ਵੱਜੀ ਜਦੋਂ ਗੱਡੀ ਤੇ ਮੁੰਡੇ ਨੂੰ ਜਦੋਂ ਲੈ ਗਿਆ ਕੱਢ ਕੇ ਤੇ ਅਜੇ ਉਹਨੇ ਹੋਟਲ 'ਚ ਪਾਇਆ ਤੇ ਉਹਨੇ ਜਦੋਂ ਬੱਸ ਆਈ ਆ ਤੇ ਬੱਸ ਵਾਲੇ ਨੇ ਇਹਨੂੰ ਤੇ ਬਚਾ ਲਿਆ, ਇਹਨੂੰ ਬਚਾ ਲਿਆ ਤੇ ਜਦੋਂ ਉਹਨੇ ਬੱਸ ਐਂ ਕਰੀ ਤਾਂ ਗਾੜੀ ਖਲੋਤਾ ਟਰਾਲਾ, ਜਾ ਕੇ ਟਰਾਲੇ 'ਚ ਵੱਜ ਗਈ।
ਹਾਂ।
ਟਰਾਲੇ ਜਦੋਂ ਵੱਜ ਗਈ ਤੇ ਉਦੋਂ ਵੀ ਕੋਈ ਬੰਦਾ ਨਹੀਂ ਉਹ ਟਰਾਲੇ ਦੇ ਵਿੱਚੋਂ ਨਿਕਲਿਆ। ਜੇ ਹੁੰਦਾ ਤੇ ਨਿਕਲਦਾ ਟਰਾਲਾ ਤੇ ਕਿਤੇ ਖਰਾਬ ਹੋਇਆ ਡੱਕ ਕੇ ਪਤਾ ਨਹੀਂ ਕਿੱਥੇ ਗਏ। ਜਦੋਂ ਗੱਡੀ ਵੱਜ ਗਈ ਆ ਬੱਸ ਤੇ ਉਹ ਸਾਨੂੰ ਅਸੀਂ ਆ ਕੇ ਹੋਟਲ 'ਚ ਪਹੁੰਚ ਗਏ, ਕੰਮ ਉੱਤੇ ਬੜਾ ਤਗੜਾ ਹੋ ਗਿਆ, ਬੱਸ ਵੱਜ ਗਈ ਫੇਰ ਟਰਾਲੇ 'ਚ ਜਿੱਚ ਤੁਹਾਡੀ ਗੱਡੀ ਵੱਜੀ ਆ। ਅਸੀਂ ਮੁੰਡੇ ਨੂੰ ਕੀਤਾ ਵੀ ਕਾਰ ਦੇ ਵਿੱਚ ਪਿੰਡ ਲੈ ਗਏ, ਮੈਂ ਗੱਡੀ ਕੋਲ ਰਹਿ ਪਿਆ। ਬਾਅਦ 'ਚ ਵੀ ਇਹੋ ਗੱਲ ਹੋਈ ਜਿਹਦੇ ਮੁੜ ਕੇ
ਤੇ ਬਾਕੀ ਜਿਹੜੇ ਬੱਸ ਦੀ ਸਵਾਰੀਆਂ ਨੇ ਬਚਾ ਸਾਰਾ?
ਬੱਸ ਦੇ ਵਿੱਚ ਜਿਹੜੀਆਂ ਗਾੜੀ ਸਵਾਰੀਆਂ, ਕੰਡਕਟਰ ਨੇ ਤੇ ਲੱਤ ਟੁੱਟ ਗਈ ਹੈ ਤੇ ਬਾਕੀ ਸਵਾਰੀਆਂ ਦੇ ਹੋਰ ਸੱਟਾਂ ਨੇ, ਜਿੰਨੀਆਂ ਮਤਲਬ ਗਾੜੀ ਸਵਾਰੀਆਂ ਬੈਠੀਆਂ ਨੇ ਇੱਥੋਂ ਤੱਕ ਸੱਟਾਂ ਨੇ।
ਅੱਛਾ। ਤੇ ਪੁਲਿਸ ਪ੍ਰਸ਼ਾਸਨ ਕਦੋਂ ਪਹੁੰਚਿਆ?
ਇਹ ਪਹੁੰਚ ਗਏ ਨੇ ਉਦੋਂ 10-20 ਮਿੰਟਾਂ ਬਾਅਦ ਪਹੁੰਚ ਗਏ ਨੇ।
ਫਿਰ ਅਸੀਂ ਪਿੱਛੇ ਪੱਥਰ ਪੁੱਥਰ ਲਾਉਣ ਡਏ ਆ। ਮੈਂ ਧੁੰਦ ਤੇ ਬਹੁਤ ਜ਼ਿਆਦੀ ਸੀ।
ਧੁੰਦ ਧੁੰਦ ਕਿੰਨੀ ਕਾ? ਧੁੰਦ ਦੇ ਕਰਕੇ ਹੋਇਆ?
ਧੁੰਦ ਦੇ ਕਾਰਨ ਹੋਇਆ ਜੀ, ਧੁੰਦ ਤੇ ਦਿਖਦਾ ਹੀ ਨਹੀਂ ਸਾਨੂੰ। 6 ਵਜੇ ਹੀ ਘਰੋਂ ਤੁਰੇ ਆ, 6:30 ਵਜੇ, 6:45, ਸਾਨੂੰ ਨਹੀਂ ਨੀਦਾ ਵਿੱਚ ਹਿਸਾਬ ਲੈ ਲਓ। ਤੇ ਮਗਰ ਜਾ ਕੇ ਦਵਾ ਦਾ ਰੋਡ ਰੋਕਣ ਡਏ, ਫਿਰ ਨਹੀਂ ਲੋਕ ਰੋਕਣ ਡਏ ਸਪੀਡੋ ਬੱਸ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਹਾਂਜੀ, ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਸੱਟਾਂ ਨੇ। ਹਾਂਜੀ, ਸਾਡੇ ਬੇਟੇ ਦੇ ਮਤਲਬ ਦਾਬਾ ਹੀ ਪਸਲੀਆਂ ਨੂੰ, ਨਲਾਂ ਤੱਕ ਮਤਲਬ ਇਹਦੇ ਸੱਟਾਂ ਲੱਗੀਆਂ। ਤੇ ਇੱਕ ਮੰਗੇ ਤਾਂ ਇਹੋ ਹੀ ਆ ਜੀ, ਮਤਲਬ ਸਾਡੇ ਬੱਚੇ ਦਾ ਚਲੋ ਮਤਲਬ ਜੋ ਵੀ ਇਹਨਾਂ ਨੇ ਉਹਦਾ ਇਲਾਜ ਹੀ ਕਰਾਉਣਾ ਜੀ।
ਕੀ ਮੰਗ ਕਰਦੇ ਜੀ?
ਹਾਂਜੀ ਹਾਂਜੀ।
ਜ਼ਿਕਰਯੋਗ ਹੈ ਕਿ ਪੀੜਤ ਲੋਕਾਂ ਨੂੰ amritsar ਦੇ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਘਟਨਾ ਦਾ ਜਾਇਜ਼ਾ ਲਿਆ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਖੈਰ ਦੋਸਤੋ, ਸੰਘਣੀ ਧੁੰਦ ਹੋਣ ਕਾਰਨ ਹਰ ਰੋਜ਼ ਅਨੇਕਾਂ ਹੀ ਐਕਸੀਡੈਂਟ ਹੋ ਰਹੇ ਨੇ। ਸੋ ਅਜਿਹੇ ਹਾਦਸਿਆਂ ਤੋਂ ਬਚਣ ਲਈ ਧਿਆਨ ਰੱਖੋ ਤੇ ਡਰਾਈਵਿੰਗ ਕਰਦੇ ਸਮੇਂ ਹਮੇਸ਼ਾ ਗੱਡੀ ਹੌਲੀ ਚਲਾਓ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।